ਗਗਨ, ਪਾਣੀ ਲੈ ਕੇ ਆਈ।
2 ਮਿੰਟ ਰੁਕ ਵੀ ਜਾਇਆ ਕਰੋ, ਤੁਹਾਡੇ ਨਾਲ ਹੀ ਆਈ ਆ ਮੈਂ।
ਕੀ ਹੋਇਆ ਯਾਰ, ਐਂ ਕਾਹਤੋਂ ਬੋਲਦੀ ਆਂ ਤੂੰ?
ਬੋਲਾਂ ਨਾ ਤਾਂ ਹੋਰ ਕੀ ਕਰਾਂ? ਦੇਖਿਆ ਨਹੀਂ ਮੇਰੀ ਭੈਣ ਕਿਵੇਂ ਬੋਲਦੀ ਸੀ? ਅਖੇ ਤੂੰ ਪਿਛਲੀ ਵਾਰ ਵੀ ਆਹੀ ਸੂਟ ਪਾ ਕੇ ਆਈ ਸੀ, ਜੀਜਾ ਜੀ ਤੈਨੂੰ ਸੂਟ ਨਹੀਂ ਲੈ ਕੇ ਦਿੰਦੇ।
ਫਿਰ ਕੀ ਹੋਇਆ ਯਾਰ, ਉਹਨਾਂ ਨੂੰ ਸਾਡੇ ਘਰ ਦੇ ਹਾਲਾਤਾਂ ਬਾਰੇ ਥੋੜੀ ਪਤਾ। ਨਾਲੇ ਜਿੰਨੀ ਕੁ ਮੇਰੀ ਤਨਖਾਹ, ਉਹਦੇ ਨਾਲ ਆਪਣੇ ਘਰ ਦਾ ਗੁਜ਼ਾਰਾ ਮਸਾਂ ਹੀ ਚੱਲਦਾ, ਤੈਨੂੰ ਵੀ ਤਾਂ ਪਤਾ ਹੀ ਹੈ।
ਰੀਤ ਦੇ ਘਰ ਵਾਲਾ ਵੀ ਤਾਂ ਖੇਤੀ ਕਰਦਾ ਹੈ, ਤਾਂ ਵੀ ਕਿੰਨੇ ਵਧੀਆ ਵਧੀਆ ਸੂਟ ਪਾਉਂਦੀ ਹੈ, ਆਪਣੇ ਸਾਰੇ ਸ਼ੌਂਕ ਪੂਰੇ ਕਰਦੀ ਆ।
ਗਗਨ, ਤੂੰ ਸਮਝਣ ਦੀ ਕੋਸ਼ਿਸ਼ ਕਰ, ਜਦੋਂ ਮੈਨੂੰ ਕੋਈ ਢੰਗ ਦੀ ਨੌਕਰੀ ਮਿਲ ਗਈ ਨਾ, ਫਿਰ ਮੈਂ ਤੇਰੇ ਸਾਰੇ ਸ਼ੌਂਕ ਪੂਰੇ ਕਰ ਦੂੰ।
ਸਾਲ ਹੋ ਗਿਆ ਤੇਰੀਆਂ ਆਹੀ ਗੱਲਾਂ ਸੁਣਦੀ ਨੂੰ, ਪੱਲੇ ਕੱਖ ਨਹੀਂ, ਗੱਲਾਂ ਚੰਦ ਤੇ ਜਾਂਦੀਆਂ ਕਰਦੇ ਹੋ।
ਆ ਗਿਆ ਪੁੱਤ? ਕੀ ਗੱਲ ਹੋਈ, ਤੂੰ ਐ ਜਿਹਾ ਮੂੰਹ ਬਣਾ ਕੇ ਬੈਠਾ?
ਕੀ ਦੱਸਾਂ ਮਾਂ। ਓਏ ਹੁਣ ਤੂੰ ਕਿੱਧਰ ਚੱਲੀ ਐ?
ਚੱਲੀ ਆ ਢੱਠੇ ਖੂਹ 'ਚ।
ਕੀ ਗੱਲ ਪੁੱਤ, ਇੰਨਾ ਗੁੱਸਾ ਹੈ? ਕੋਈ ਮੈਨੂੰ ਵੀ ਦੱਸੂਗਾ ਕਿ ਕੀ ਗੱਲ ਹੋਈ ਹੈ?
ਹੋਣਾ ਕੀ ਆ, ਸਾਲ ਹੋ ਗਿਆ ਮੈਂ ਨਵਾਂ ਸੂਟ ਨਹੀਂ ਪਾ ਕੇ ਦੇਖਿਆ। ਮੈਂ ਨਹੀਂ ਰਹਿਣਾ ਤੁਹਾਡੇ ਨੰਗਾ ਦੇ।
ਪਰ ਧੀਏ, ਇਹ ਐਡੀ ਗੱਲ ਨਹੀਂ ਹੈਗੀ ਜਿੱਡੀ ਤੂੰ ਬਣਾਈ ਬੈਠੀ ਐ।
ਮਾਂ ਸਹੀ ਕਹਿੰਦੀ ਹੈ ਗਗਨ, ਤੂੰ ਨਿੱਕੀ ਜਿਹੀ ਗੱਲ ਨੂੰ ਵਧਾ ਰਹੀ ਹੈ ਹੁਣ।
ਤੁਹਾਡੇ ਲਈ ਹੋਊ ਨਿੱਕੀ ਜੀ ਗੱਲ, ਮੇਰੀ ਬੇਇੱਜ਼ਤੀ ਹੋਈ ਹੈ ਮੇਰੀ ਭੈਣ ਸਾਹਮਣੇ। ਨਾਲੇ ਮੈਂ ਹੁਣ ਉਸ ਇਨਸਾਨ ਨਾਲ ਨਹੀਂ ਰਹਿ ਸਕਦੀ ਜਿਹੜਾ ਮੇਰੇ ਸ਼ੌਂਕ ਨਹੀਂ ਪੂਰੇ ਕਰ ਸਕਦਾ।
ਬੇ ਪੁੱਤ, ਵਾਪਸ ਮੋੜ ਲਾ ਉਹਨੂੰ, ਲੋਕ ਕੀ ਕਹਿਣਗੇ?
ਮਾਂ ਜਾਂਦੀ ਆ ਤਾਂ ਜਾਣ ਦੇ, ਮੈਂ ਤਾਂ ਉਹਨੂੰ ਬਥੇਰਾ ਸਮਝਾ ਕੇ ਦੇਖ ਲਿਆ, ਹੁਣ ਕੋਈ ਫਾਇਦਾ ਨਹੀਂ ਉਹਨੂੰ ਰੋਕਣ ਦਾ।
ਇਹੋ ਜਿਹੀ ਪੁੱਤ ਕਿਹੜੀ ਗੱਲ ਹੋ ਗਈ ਜਿਹੜੀ ਇਹਦੀ ਇੰਨੀ ਬੇਇੱਜ਼ਤੀ ਹੋ ਗਈ?
ਗੱਲ ਕੀ ਹੋਣੀ ਆ ਮਾਂ, ਉੱਥੇ ਰੀਤ ਨੇ ਕਹਿਤਾ ਵੀ ਤੇਰੇ ਪਿਛਲੀ ਵਾਰ ਵੀ ਆਹੀ ਸੂਟ ਪਾਇਆ ਵਾ ਸੀ, ਤੇ ਆਉਣ ਸਾਰ ਹੀ ਮੇਰੇ ਨਾਲ ਲੜਨ ਲੱਗ ਗਈ, ਕਹਿੰਦੀ ਤੂੰ ਮੇਰੀ ਬੇਇੱਜ਼ਤੀ ਕਰਵਾਤੀ।
ਇਹ ਕਿਹੜੀ ਗੱਲ ਹੋਈ ਭਲਾ? ਕਿਸੇ ਨੂੰ ਸਾਡੇ ਘਰ ਦਾ ਕੀ ਪਤਾ? ਕਮਲੀ ਨੇ ਇੱਕ ਵਾਰ ਵੀ ਨਹੀਂ ਸੋਚਿਆ। ਹੁਣ ਕੀ ਬਣੂ ਪੁੱਤ?
ਕੁਛ ਨਹੀਂ ਹੁੰਦਾ ਮਾਂ, ਤੂੰ ਫਿਕਰ ਨਾ ਕਰ, ਆਪੇ ਸਾਰਾ ਕੁਝ ਠੀਕ ਹੋ ਜਾਊਗਾ।
ਠੀਕ ਹੈ ਪੁੱਤ।
ਮੇਰੀ ਧੀ ਆ ਗਈ। ਹੋਰ ਪੁੱਤ ਠੀਕ ਹੈ ਸਾਰੇ? ਆ ਜਾ ਬਹਿ ਜਾ। ਕੀ ਗੱਲ, ਦੀਪ ਨਹੀਂ ਆਇਆ?
ਨਹੀਂ ਮੰਮੀ, ਉਹ ਨਹੀਂ ਆਇਆ, ਮੈਂ ਇਕੱਲੀ ਆਈ ਹਾਂ।
ਕੀ ਗੱਲ ਪੁੱਤ, ਤੂੰ ਐਂ ਜੇ ਮੂੰਹ ਬਣਾਇਆ, ਸੁੱਖ ਤਾਂ ਹੈ?
ਮੰਮੀ, ਮੈਂ ਨਹੀਂ ਉੱਥੇ ਜਾਣਾ, ਉਹ ਮੇਰੇ ਨਾਲ ਲੜਦੇ ਐ। ਨਾਲੇ ਤਾਂ ਮੈਂ ਨੌਕਰਾਂ ਵਾਂਗੂ ਸਾਰਾ ਦਿਨ ਕੰਮ ਕਰਦੀ ਆ, ਮੈਨੂੰ ਤਾਂ ਦੋ ਛਿੱਲੜ ਵੀ ਨਹੀਂ ਜੁੜਦੇ। ਮੈਂ ਨਹੀਂ ਜਾਣਾ ਬਸ।
ਲੈ, ਤੂੰ ਕਿਉਂ ਫਿਕਰ ਕਰਦੀ ਐ? ਇੱਥੇ ਕਿਹੜਾ ਤੈਨੂੰ ਕਿਸੇ ਚੀਜ਼ ਦੀ ਕਮੀ ਐ? ਨਾਲੇ ਮੈਂ ਤਾਂ ਤੈਨੂੰ ਰਾਣੀਆਂ ਵਾਂਗੂ ਰੱਖਿਆ ਸੀ।
ਹਾਂ ਮੰਮੀ, ਬਸ ਮੈਂ ਹੁਣ ਜਾਣਾ ਹੀ ਨਹੀਂ ਉੱਥੇ।
ਕੋਈ ਨਾ ਪੁੱਤ, ਤੂੰ ਆ ਬੈਗ ਅੰਦਰ ਰੱਖ, ਨਾਲੇ ਆਪਾਂ ਰੀਤ ਨੂੰ ਫੋਨ ਕਰਦੇ ਆਂ, ਉਹਦੇ ਨਾਲ ਕਰਦੇ ਆਂ ਗੱਲ। ਨਾਲੇ ਤੂੰ ਬੈਠ, ਮੈਂ ਤੇਰੇ ਵਾਸਤੇ ਚਾਹ ਬਣਾ ਕੇ ਲਿਆਉਣੀ ਐ।
ਚਾਹ ਚੂ ਤੂੰ ਫੇਰ ਬਣਾ ਲਈ ਮੰਮੀ, ਪਹਿਲਾਂ ਰੀਤ ਨੂੰ ਫੋਨ ਕਰਕੇ ਸੱਦ।
ਚੱਲ ਮੈਂ ਕਰਦੀ ਆਂ ਉਹਨੂੰ ਫੋਨ, ਆ ਬੈਗ ਚੱਕ ਕੇ ਅੰਦਰ ਰੱਖਿਆ। ਹੈਲੋ, ਹਾਂ ਰੀਤ ਪੁੱਤ, ਘਰੇ ਹੀ ਐ ਤੂੰ?
ਹਾਂਜੀ ਮੰਮੀ, ਘਰੇ ਹੀ ਸੀ।
ਜੇ ਤੂੰ ਪੁੱਤ ਪਿੰਡ ਆ ਜੇ ਨਾ, ਮੈਨੂੰ ਕੋਈ ਜ਼ਰੂਰੀ ਕੰਮ ਸੀ, ਮੈਂ ਤੇਰੇ ਨਾਲ ਕੋਈ ਗੱਲ ਕਰਨੀ ਹੈ।
ਇਹੋ ਜਿਹਾ ਕੀ ਕੰਮ ਹੈ ਮੰਮੀ ਜੀ?
ਬਸ ਪੁੱਤ, ਆ ਗਗਨ ਗੁੱਸੇ ਹੋ ਕੇ ਆ ਗਈ ਦੀਪ ਨਾਲ, ਉਹਦੇ ਬਾਰੇ ਗੱਲ ਕਰਨੀ ਹੈ, ਤੂੰ ਛੇਤੀ ਆ ਜਾ।
ਠੀਕ ਹੈ ਮੰਮੀ ਜੀ, ਆਉਣੀ ਆ।
ਚੱਲ ਠੀਕ ਹੈ ਪੁੱਤ, ਆ ਜਾ ਤੂੰ।
ਮੰਮੀ, ਕੀ ਕਹਿੰਦੀ ਰੀਤ, ਆਊਗੀ?
ਹਾਂ ਪੁੱਤ, ਆਉਂਦੀ ਐ, ਨੇੜੇ ਵਿਆਹੀ ਦਾ ਹਾਈ ਤਾਂ ਸੁੱਖ ਆ ਉਹਦਾ।
ਰੀਤ ਨੂੰ ਤਾਂ ਵਧੀਆ ਘਰ ਮਿਲ ਗਿਆ, ਸਾਰੇ ਸ਼ੌਂਕ ਪੂਰੇ ਕਰਦੀ ਐ। ਮੈਨੂੰ ਹੀ ਇਹੋ ਜਿਹੇ ਘਰ 'ਚ ਵਿਆਹ ਤਾ।
ਚੱਲ ਕੋਈ ਨਾ ਪੁੱਤ, ਆਉਂਦੀ ਐ ਰੀਤ, ਫਿਰ ਆਪਾਂ ਕੋਈ ਕੱਢਦੇ ਆ ਹੱਲ।
ਠੀਕ ਹੈ।
ਹਾਂ ਮਾਂ, ਕੀ ਗੱਲ ਹੋ ਗਈ? ਕੀ ਹੋਇਆ ਗਗਨ?
ਬਸ ਪੁੱਤ ਪੁੱਛ ਨਾ, ਜਦੋਂ ਤੇਰੇ ਕੋਲ ਗਈ ਨਾ ਤੇ ਜਾਂਦੀ ਨਾ ਹੀ ਲੜਨ ਲੱਗ ਗਈ।
ਹੋਰ ਕੀ ਰੀਤ, ਮੈਂ ਸਾਰਾ ਦਿਨ ਨੌਕਰਾਂ ਵਾਂਗ ਕੰਮ ਕਰਦੀ ਆ, ਮੇਰਾ ਕੋਈ ਸ਼ੌਂਕ ਨਹੀਂ ਪੂਰਾ ਕਰਦੇ।
ਲੈ, ਮੈਂ ਤਾਂ ਉਦੋਂ ਹੀ ਕਹਿਤਾ ਸੀ ਮੂੰਹ ਤੇ, ਉਹੀ ਗੱਲ ਹੋ ਗਈ। ਅਗਲੇ ਤੈਨੂੰ ਵਿਆਹ ਕੇ ਤਾਂ ਲੈ ਗਏ, ਪਰ ਤੇਰੇ ਸ਼ੌਂਕ ਤਾਂ ਪੂਰੇ ਕਰ ਨਹੀਂ ਸਕਦੇ, ਫਿਰ ਕੀ ਫਾਇਦਾ?
ਹੁਣ ਤੂੰ ਹੀ ਦੱਸ ਰੀਤ, ਮੈਂ ਕੀ ਕਰਾਂ? ਮੈਂ ਨਹੀਂ ਉੱਥੇ ਜਾਣਾ।
ਕਰਨਾ ਕੀ ਹੈ, ਕੇਸ ਕਰ ਦੇ, ਤੈਨੂੰ ਕਿਹੜਾ ਹੋਰ ਮੁੰਡਿਆਂ ਦਾ ਘਾਟਾ?
ਕੇਸ? ਪਰ ਪੁੱਤ ਕੁਛ ਗਲਤ ਨਾ ਹੋ ਜੇ।
ਜੋ ਹੁਣ ਹੋਇਆ ਉਹ ਕਿਹੜਾ ਸਹੀ ਹੋਇਆ ਮਾਂ? ਤੂੰ ਐਵੇਂ ਨਾ ਡਰ, ਮੈਂ ਨਾਲ ਆ ਤੁਹਾਡੇ। ਤੂੰ ਬਸ ਇੱਧਰੋਂ ਖਹਿੜਾ ਛੁਡਾ ਲਾ, ਮੈਂ ਹੋਰ ਬਥੇਰੇ ਰਿਸ਼ਤੇ ਲੱਭ ਦੂੰ।
ਬਸ ਹੁਣ ਤਾਂ ਛੱਡ ਹੀ ਦਿੱਤਾ, ਮੈਂ ਨਹੀਂ ਉੱਥੇ ਜਾਂਦੀ ਹੁਣ ਨੰਗਾ ਦੇ।
ਲੈ, ਤੈਨੂੰ ਜਾਣ ਨੂੰ ਕਹਿੰਦਾ ਵੀ ਕੌਣ ਆ?
ਚੱਲ ਕੋਈ ਨਾ ਪੁੱਤ, ਜਿਵੇਂ ਤੂੰ ਕਹੇਂਗੀ ਅਸੀਂ ਤਾਂ ਉਵੇਂ ਹੀ ਕਰਾਂਗੇ। ਚੱਲ ਤੁਸੀਂ ਬੈਠੋ, ਗੱਲਾਂ ਬਾਤਾਂ ਕਰੋ ਤੇ ਮੈਂ ਰੋਟੀ ਬਣਾ ਲਿਆਵਾਂ।
ਰੀਤਾ।
ਹਾਂਜੀ, ਕੀ ਹੋਇਆ?
ਨਾ ਤੂੰ ਕਿੱਧਰੋਂ ਆਈ ਆ? ਮੈਂ ਤੈਨੂੰ ਆਵਾਜ਼ਾਂ ਮਾਰ ਮਾਰ ਥੱਕ ਗਿਆ।
ਮੈਂ ਮਾਂ ਕੋਲ ਗਈ ਸੀ।
ਕਿਉਂ, ਉੱਥੇ ਕੀ ਸੀ ਜਿਹੜਾ ਮੈਨੂੰ ਬਿਨਾਂ ਪੁੱਛੇ ਜਾਣਾ ਪੈ ਗਿਆ? ਇਹੋ ਜਿਹਾ ਕੀ ਕੰਮ ਸੀ?
ਉਹ ਤਾਂ ਗਗਨ ਆਈ ਸੀ ਗੁੱਸੇ ਹੋ ਕੇ ਆਪਣੇ ਸਹੁਰਿਆਂ ਨਾਲ, ਤਾਂ ਕਰਕੇ ਬੁਲਾਇਆ ਸੀ ਮੰਮੀ ਨੇ ਮੈਨੂੰ।
ਨਾ ਤੂੰ ਪੰਚਾਇਤ ਮੈਂਬਰ ਆ ਜਿਹੜਾ ਉਹਨਾਂ ਨੇ ਤੈਨੂੰ ਸੱਦਿਆ ਸੀ?
ਲੈ, ਤੁਸੀਂ ਤਾਂ ਐਵੇਂ ਹੀ ਮਗਰ ਪੈ ਜਾਂਦੇ ਹੋ।
ਮਗਰ ਪੈਣ ਦੀ ਗੱਲ ਨਹੀਂ ਰੀਤ, ਘਰੇ ਵੀ ਵੇਖ, ਘਰ ਸੁੰਨਾ ਛੱਡ ਕੇ ਕੌਣ ਜਾਂਦਾ? ਘੱਟੋ ਘੱਟ ਮੈਨੂੰ ਤਾਂ ਦੱਸ ਜਾਂਦੀ।
ਦੱਸਣ ਨੂੰ ਕੀ ਸੀ, ਆਹ ਤਾਂ ਖੜਾ ਪਿੰਡ ਨਾਲ, ਮੈਂ ਆ ਤਾਂ ਗਈ ਹੁਣ।
ਉਹ ਚੱਲ ਚੰਗਾ, ਕੀ ਬਣਿਆ ਫਿਰ?
ਨਾ ਕੀ ਫੈਸਲਾ ਕਰਕੇ ਆਈ ਐ?
ਫੈਸਲਾ ਕੀ ਕਰਨਾ, ਬਸ ਨਿਬੇੜ ਹੀ ਦੇਣਾ ਹੁਣ ਦੀਪ ਨਾਲ। ਗਗਨ ਨੂੰ ਕਿਹੜਾ ਰਿਸ਼ਤਿਆਂ ਦਾ ਘਾਟਾ ਹੈ?
ਅੱਛਾ, ਅੱਜ ਆਈ ਉਹ ਤੇ ਤੂੰ ਘੰਟੇ 'ਚ ਰਿਸ਼ਤਾ ਤੋੜਨ ਦਾ ਫੈਸਲਾ ਵੀ ਕਰਤਾ?
ਤੁਹਾਨੂੰ ਕੀ ਪਤਾ ਉਹ ਕਿੰਨੀ ਤੰਗ ਹੈ ਉੱਥੇ, ਵਿਚਾਰੀ ਦੀ ਇੱਕ ਵੀ ਰੀਝ ਨਹੀਂ ਪੂਰੀ ਹੁੰਦੀ।
ਉਹ ਮੈਂ ਤਾਂ ਤੈਨੂੰ ਸਿਆਣੀ ਸਮਝਦਾ ਸੀ, ਘੱਟੋ ਘੱਟ 4-5 ਦਿਨ ਦੇਖਦੇ ਤਾਂ ਸਹੀ, ਕੀ ਪਤਾ ਦੀਪ ਆ ਹੀ ਜਾਂਦਾ।
ਆਵੇ ਚਾਹੇ ਨਾ ਆਵੇ, ਉੱਥੇ ਤੋਰਨੀ ਨਹੀਂ ਹੁਣ, ਅਸੀਂ ਸਲਾਹ ਕਰ ਲਈ।
ਪੱਟਦੇ ਪੱਟਦੇ ਘਰ ਕੁੜੀ ਦਾ, ਨਾ ਤੈਨੂੰ ਸ਼ਰਮ ਤਾਂ ਨਹੀਂ ਆਉਂਦੀ? ਜੇ ਐਂ ਰਿਸ਼ਤੇ ਟੁੱਟਣ ਲੱਗ ਗਏ ਫਿਰ ਤਾਂ ਸਰ ਗਿਆ।
ਜੇ ਕੋਈ ਤੋੜਦਾ ਤਾਂ ਹੀ ਟੁੱਟਦੇ ਆ ਰਿਸ਼ਤੇ, ਅਸੀਂ ਕਿਹੜਾ ਜਾਣ ਕੇ ਤੋੜਦੇ ਆ।
ਨਾ ਦੀਪ ਨੇ ਕਿਹਾ ਵੀ ਮੈਂ ਗਗਨ ਨੂੰ ਰੱਖਣਾ ਨਹੀਂ?
ਨਹੀਂ, ਪਰ ਉਹਦੇ ਕਹਿਣ ਨਾਲ ਕੀ ਹੁੰਦਾ, ਜਦੋਂ ਗਗਨ ਨੇ ਜਾਣਾ ਹੀ ਨਹੀਂ ਤੇ ਨਾ ਹੀ ਅਸੀਂ ਤੋਰਨੀ ਹੈ।
ਮਾਵਾਂ ਧੀਆਂ ਨਾ ਇੱਕੋ ਜਿਹੀਆਂ ਦੋਵੇਂ ਤੁਸੀਂ, ਤੁਹਾਨੂੰ ਨਾ ਕਦੇ ਅਕਲ ਆਈ।
ਮਾਤਾ, ਕੀ ਸੋਚੀ ਜਾਨੀ ਆ? ਬਣ ਗਈ ਰੋਟੀ? ਮੈਂ ਲੇਟ ਹੋਈ ਜਾਂਦਾ।
ਪੁੱਤ, ਅੱਜ ਤੇਰਾ ਕੰਮ ਤੇ ਜਾਏ ਬਿਨਾਂ ਸਰਦਾ ਨਹੀਂ।
ਮਾਂ, ਜਾਣਾ ਤਾਂ ਪਊਗਾ, ਹੁਣ ਘਰ ਬਹਿ ਕੇ ਕਿਵੇਂ ਸਰੂਗਾ?
ਪੁੱਤ, ਅੱਜ ਮੇਰਾ ਚਿੱਤ ਜਿਹਾ ਢਿੱਲਾ ਸੀ ਤਾਂ ਕਹਿ ਰਹੀ ਸੀ।
ਦਵਾਈ ਲਿਆ ਦਿੰਦਾ ਮਾਂ, ਜੇ ਕੋਈ ਦੁਖਦਾ ਤਾਂ। ਜਾਣਾ ਤਾਂ ਪੈਣਾ ਹੀ ਹੈ, ਮੇਰੀ ਕਿਹੜਾ ਸਰਕਾਰੀ ਨੌਕਰੀ ਹੈ।
ਪੁੱਤ, ਦੁੱਖ ਦਾ ਤਾਂ ਕੁਛ ਨਹੀਂ, ਉਹੀ ਫਿਕਰ ਜਿਹਾ ਲੱਗਿਆ ਪਿਆ, ਜੀ ਜਿਹਾ ਨਹੀਂ ਲੱਗਦਾ ਚੰਦਰਾ।
ਜੇ ਜੀ ਨਹੀਂ ਲੱਗਦਾ, ਮੈਂ ਭੈਣ ਨੂੰ ਸੱਦ ਲੈਣਾ, 2 ਦਿਨ ਲਾ ਜੂਗੀ ਇੱਥੇ।
ਨਾ ਪੁੱਤ, ਉਹਨੂੰ ਤਾਂ ਕਿਉਂ ਬਿਫਤਾ ਪਾਉਣੀ ਹੈ। ਮੈਂ ਤਾਂ ਐਂ ਕਹਿੰਦੀ ਸੀ ਵੀ ਜੇ ਆਪਾਂ ਤੇਰੇ ਸਹੁਰੇ ਜਾ ਆਂਦੇ।
ਕਿਉਂ, ਉੱਥੇ ਕੀ ਕਰਨਾ ਜਾ ਕੇ?
ਗਗਨ ਨੂੰ ਲੈ ਆਉਨੇ ਆ ਪੁੱਤ।
ਮਾਂ, ਉਹ ਆਪ ਹੀ ਗਈ ਹੈ ਤੇ ਆਪ ਹੀ ਆਜੂ ਜਦੋਂ ਉਹਦਾ ਦਿਲ ਕੀਤਾ।
ਨਾ ਪੁੱਤ, ਸਿਆਣੇ ਬਣੀਦਾ, ਉਹ ਤਾਂ ਨਿਆਣੀ ਆ, ਨਾਲੇ ਨਿੱਕੀਆਂ ਨਿੱਕੀਆਂ ਗੱਲਾਂ ਤਾਂ ਹੁੰਦੀਆਂ ਹੀ ਰਹਿੰਦੀਆਂ ਤੀਵੀਂ ਆਦਮੀ 'ਚ।
ਮਾਂ, ਮੈਂ ਤਾਂ ਕੁਛ ਨਹੀਂ ਕਿਹਾ ਸੀ ਉਹਨੂੰ, ਸਗੋਂ ਮੈਂ ਤਾਂ ਸਮਝਾਇਆ ਸੀ, ਉਹਨੇ ਤਾਂ ਮੇਰੀ ਇੱਕ ਵੀ ਨਹੀਂ ਸੁਣੀ, ਤੁਰਦੀ ਬਣੀ ਇੱਥੋਂ।
ਤਾਂ ਕੀ ਹੋਇਆ ਪੁੱਤ, ਹੋਰ 4 ਦਿਨਾਂ ਤੇ ਆਂਢ ਗੁਆਂਢ ਨੇ ਤਮਾਸ਼ਾ ਬਣਾ ਲੈਣਾ, ਖੰਭਾਂ ਤੋਂ ਡਾਰਾ ਬਣਦਿਆਂ ਦੇਰ ਨਹੀਂ ਲੱਗਣੀ।
ਪਰ ਮਾਂ, ਉਹਨੇ ਤਾਂ ਜਾ ਕੇ ਕੋਈ ਫੋਨ ਵੀ ਨਹੀਂ ਕੀਤਾ, ਐਡਾ ਕਿਹੜਾ ਗੁਨਾਹ ਹੋ ਗਿਆ ਮੇਰੇ ਤੋਂ?
ਕੋਈ ਨਾ ਪੁੱਤ, ਉਹਨੂੰ ਹਾਲੇ ਗੁੱਸਾ ਹੋਊ, ਕੀ ਪਤਾ ਉਹਨੇ ਤਾਂ ਹੀ ਨਹੀਂ ਤੈਨੂੰ ਫੋਨ ਕੀਤਾ ਵੀ ਖੌਰੇ ਮੈਨੂੰ ਲੈਣ ਹੀ ਆਜੂ, ਨਾਲੇ ਬਹੁਤਾ ਨਹੀਂ ਸੋਚੀਦਾ ਹੁੰਦਾ।
ਸੋਚਿਆ ਕਿਵੇਂ ਨਾ ਮਾਂ, ਸਾਲ ਹੋ ਗਿਆ ਉਹਨੂੰ ਆਈ ਨੂੰ, ਅੱਗੇ ਸਾਡੇ 'ਚ ਕਦੇ ਲੜਾਈ ਨਹੀਂ ਹੋਈ ਤੇ ਉਸ ਦਿਨ ਮੈਨੂੰ ਮੂੰਹ ਨਹੀਂ ਬੋਲੀ ਉਹ।
ਪੁੱਤ, ਕੋਈ ਟਾਈਮ ਹੀ ਇਹੋ ਜਿਹਾ ਹੁੰਦਾ, ਔਰਤ ਪਿਆਰ ਵੀ ਬਹੁਤ ਕਰਦੀ ਹੈ ਤੇ ਗੁੱਸਾ ਵੀ।
ਮਾਂ, ਇਹ ਸਭ ਨਾ ਗਗਨ ਦੀ ਭੈਣ ਰੀਤ ਕਰਕੇ ਹੋਇਆ।
ਰੀਤ ਆਪ ਤਾਂ ਪੁੱਤ ਚੰਗੇ ਘਰ ਵਿਆਹੀ ਹੋਈ ਹੈ, ਹੁਣ ਭਲਾ ਉਹਦੀ ਸੋਚ ਸਾਡੇ ਨਾਲ ਕਿੱਥੇ ਮਿਲੂਗੀ?
ਫਿਰ ਦੂਜਿਆਂ ਦਾ ਘਰ ਤਾਂ ਨਾ ਖਰਾਬ ਕਰੇ, ਮੇਰਾ ਤਾਂ ਘਰ ਪੱਟ ਕੇ ਰੱਖਤਾ ਨਾ ਉਹਨੇ।
ਕਿਧਰੇ ਨਹੀਂ ਪੁੱਤ ਘਰ ਪੱਟ ਹੋਇਆ, ਚੱਲ ਆਪਾਂ ਗਗਨ ਨੂੰ ਲੈਣ ਚੱਲੀਏ।
ਚੱਲ ਠੀਕ ਆ ਮਾਂ, ਜੇ ਤੂੰ ਕਹਿਨੀ ਆਪਾਂ ਜਾ ਆਉਂਦੇ ਆ, ਪਰ ਜੇ ਉਹ ਨਾ ਆਈ ਫੇਰ?
ਆਊ ਕਿਉਂ ਨਾ ਪੁੱਤ, ਉਹਦਾ ਆਪਣਾ ਘਰ ਹੈ, ਗੁੱਸੇ ਗਿਲੇ ਤਾਂ ਹੁੰਦੇ ਹੀ ਰਹਿੰਦੇ ਨੇ, ਤੂੰ ਬਾਹਲਾ ਬੋਝ ਨਾ ਪਾ।
ਚੱਲ ਚੱਲੀਏ ਫਿਰ ਮਾਂ, ਫਿਰ ਮੁੜਨਾ ਵੀ ਆ, ਧੁੱਪ ਚੜ੍ਹਦੀ ਆ।
ਚੱਲ ਮੈਂ ਕੱਪੜੇ ਬਦਲ ਲਾਂ, ਫਿਰ ਆਪਾਂ ਚੱਲਦੇ ਆਂ।
ਠੀਕ ਆ ਮਾਂ।